Informal vs formal. ਅੱਜ ਅਸੀਂ ਕਿਵੇਂ ਕੁਝ ਸ਼ਬਦਾਂ ਨੂੰ ਹੋਰ ਵਧੀਆ ਢੰਗ ਨਾਲ ਕਹਿ ਸਕਦੇ ਹਾਂ, ਉਸ ਬਾਰੇ ਗੱਲ ਕਰਾਂਗੇ। ਜਿਵੇਂ ਕਿ ਜੌਬ, ਨੌਕਰੀ ਨੂੰ ਹੋਰ ਵਧੀਆ ਢੰਗ ਨਾਲ ਆਕੂਪੇਸ਼ਨ, ਪ੍ਰੋਫੈਸ਼ਨ, ਕਰੀਅਰ। ਬੌਸ, ਮੁਖੀ, ਹੋਰ ਵਧੀਆ ਢੰਗ ਨਾਲ EMPLOYER, manager. Friend, ਦੋਸਤ, ਹੋਰ ਵਧੀਆ ਢੰਗ ਨਾਲ ਕੰਪੈਨੀਅਨ, ਐਸੋਸੀਏਟ। ਐਨਮੀ, ਦੁਸ਼ਮਣ, ਹੋਰ ਵਧੀਆ ਢੰਗ ਨਾਲ ਓਪੋਨੈਂਟ, ਰਿਵਲ, ਐਡਵਰਸਰੀ। ਗਾਏ, ਮੁੰਡਾ, ਹੋਰ ਵਧੀਆ ਢੰਗ ਨਾਲ ਮੈਨ, ਜੈਂਟਲਮੈਨ, ਇੰਡੀਵਿਜੂਅਲ। ਗਰਲ, ਕੁੜੀ, ਵੂਮੈਨ, ਲੇਡੀ। ਹੋਮ, ਮਕਾਨ, ਹੋਰ ਵਧੀਆ ਢੰਗ ਨਾਲ ਰੈਜ਼ੀਡੈਂਟ, ਡਵੈਲਿੰਗ, ਹਾਊਸਹੋਲਡ। ਹਾਊਸ, ਘਰ, ਹੋਰ ਵਧੀਆ ਢੰਗ ਨਾਲ ਪ੍ਰਾਪਰਟੀ, ਪ੍ਰੈਮਿਸਿਸ।